ਹੈ ਤੇ ਆਪ ਜੀ ਦੇਖ ਰਹੇ ਹੋ, ਸਾਡੇ ਸਕੂਲ ਦੇ ਵਿੱਚੋਂ ਸਮਾਰਟ ਸਕੂਲ ਬਣਿਆ ਹੋਇਆ ਹੈ, ਸਰਕਾਰੀ ਸਕੂਲ, ਇਹ ਪਿੰਡ ਬਡਰੁੱਖਾਂ ਦਾ ਸਕੂਲ ਹੈ ਸਾਡਾ। ਇਸੇ ਕਰਕੇ ਹੀ ਜ਼ਿਆਦਾ ਜਿਹੜਾ ਲੋਕਾਂ ਨੂੰ ਆਪਾਂ ਸਾਰੇ ਲੋਕਾਂ ਨੂੰ ਧਰਮ ਕਰਮ ਕਰਨੇ ਚਾਹੀਦੇ ਨੇ, ਬੜੇ ਲੰਗਰ ਵੀ ਲਾਉਣੇ ਚਾਹੀਦੇ। ਚਲੋ ਠੀਕ ਹੈ, ਕਿਸੇ ਭੁੱਖੇ ਨੂੰ ਰੋਟੀ ਮਿਲਦੀ ਹੈ, ਪਰ ਗੁਰੂ ਦਾ ਵੀ ਇੱਕ ਸਿਧਾਂਤ ਹੈ ਵੀ ਜਿਹੜੀ ਸੇਵਾ ਹੁੰਦੀ ਹੈ ਉਹ ਵੀ ਗਿਆਨ ਨਾਲ, ਅਕਲ ਨਾਲ ਹੁੰਦੀ ਹੈ। ਵੀ ਅਕਲੀ ਸੇਵੀਐ, ਅਕਲੀ ਕੀਚੈ ਦਾਨ। ਵੀ ਜਿਹੜਾ ਦਾਨ ਕਰਨਾ ਉਹ ਉਹ ਵੀ ਗੁਰੂ ਸਾਹਿਬ ਕਹਿੰਦੇ ਭਾਈ ਅਕਲ ਨਾਲ ਕਰਨਾ ਚਾਹੀਦਾ ਹੈ। ਇਹ ਨਾ ਹੋਵੇ ਵੀ ਆਪਾਂ ਰੱਜੇ ਨੂੰ ਹੋਰ ਨਹੀਂ ਜਾਈਏ ਕਿਤੇ। ਚੰਗੀ ਗੱਲ ਹੈ ਥਾਂ ਥਾਂ ਲੰਗਰ ਲੱਗਦੇ ਨੇ, ਪਰ ਸਾਡੀ ਕੌਮ ਨੂੰ, ਸਾਡੇ ਸਮਾਜ ਨੂੰ ਬੱਚਿਆਂ ਵੱਲ, ਜਿੱਥੋਂ ਜਾ ਕੇ ਬੱਚੇ ਗਿਆਨ ਲੈਂਦੇ ਨੇ, ਪੜ੍ਹਾਈ ਕਰਦੇ ਨੇ, ਆਪਣਾ ਭਵਿੱਖ ਬਣਾਉਂਦੇ ਨੇ, ਚੰਗੀਆਂ ਚੀਜ਼ਾਂ ਸਿੱਖਦੇ ਨੇ, ਸਾਨੂੰ ਸਕੂਲਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਧਾਰਮਿਕ ਪ੍ਰੋਗਰਾਮਾਂ ਤੇ ਸਮਾਗਮਾਂ ਤੇ ਜਿੱਥੇ ਆਪਾਂ ਹੋਰ ਧਾਰਮਿਕ ਸਥਾਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦਾ ਦਾਨ ਦਿੰਦੇ ਹਾਂ, ਪਰ ਸਾਨੂੰ ਲੋੜ ਹੈ ਕਿ ਸਮਾਜ ਦੇ ਵਿੱਚ ਸਕੂਲਾਂ ਵੱਲ ਆਉਣ ਦੀ, ਕਿਉਂਕਿ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਵਿੱਦਿਆ ਤੇ ਜ਼ੋਰ ਦਿੱਤਾ ਸੀ। ਵਿੱਦਿਆ ਇੰਨਾ ਜ਼ੋਰ ਉਹਨਾਂ ਨੇ ਦਿੱਤਾ, ਉਹਨਾਂ ਸਮੇਂ ਦਾ ਤੋਂ ਸੌ ਸਾਲ ਪਹਿਲਾਂ ਸੈਂਕੜੇ ਹੀ ਸਕੂਲ ਉਹਨਾਂ ਨੇ ਬਣਾਏ। ਗੁਰਦੁਆਰਾ ਸਾਹਿਬ ਬਹੁਤ ਛੋਟਾ ਬਣਾਇਆ ਉਸ ਸਮੇਂ, ਉਹ ਗੁਰਦੁਆਰਾ ਸਾਹਿਬ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਕਾਲਜਾਂ ਦੀਆਂ, ਅਕੈਡਮੀ ਦੀਆਂ ਉਹਨਾਂ ਨੇ ਬਣਾਈ ਹੈ। ਤਾਂ ਸਭ ਵੱਧ ਤੋਂ ਵੱਧ ਆਪਾਂ ਵਿੱਦਿਆ ਵੱਲ ਧਿਆਨ ਦਈਏ ਵੀ ਜਿੱਥੇ ਵੀ ਦਾਨ ਕਰਨਾ ਹੈ ਆਪਾਂ ਉੱਥੇ ਦਾਨ ਕਰੀਏ ਜਿੱਥੇ ਲੋੜਵੰਦ ਨੇ ਉਹ।